ਆਮ ਆਦਮੀ ਪਾਰਟੀ ਨੇ ਪੰਜਾਬ ਦੀ ਵਿਧਾਨ ਸਭਾ ਦੀ ਜਿਹੜੀ ਪਹਿਲੀ ਇਲੈਕਸ਼ਨ ਆ, ਉਹ ਦੋ ਹਜ਼ਾਰ ਸਤਾਰਾਂ ਚ ਲੜੀ। ਦੋ ਹਜ਼ਾਰ ਸਤਾਰਾਂ ਦੇ ਅੰਦਰ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਅੰਦਰ ਭੂਮਿਕਾ ਨਿਭਾਈ। ਆਮ ਆਦਮੀ ਪਾਰਟੀ ਦੇ ਪੰਜ ਸਾਲ ਆਪੋਜੀਸ਼ਨ ਦੇ ਅੰਦਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ 'ਚ ਬੁਲੰਦ ਕੀਤੀ। ਵੀਹ ਸੌ ਬਾਈ ਦੇ ਅੰਦਰ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਇਤਿਹਾਸਕ ਮੈਂਡੇਟ ਦੇ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰ ਸੀ, ਜਿਹੜਾ ਗੈਂਗਸਟਰਵਾਦ ਸੀ ਪੰਜਾਬ ਦੇ ਅੰਦਰ, ਜਿਹੜਾ ਪੰਜਾਬ ਦੀ ਕ੍ਰਿਮੀਨਲ ਮਾਹੌਲ ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਬਣਾਇਆ ਸੀਗਾ, ਉਹਦੇ ਖਿਲਾਫ ਪਹਿਲੇ ਤਿੰਨਾਂ ਮਹੀਨਿਆਂ 'ਚ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਗਿਆ। ਗੈਂਗਸਟਰ ਕੋਈ ਵੀ ਕੋਈ ਵੀ ਜਿੰਨੇ ਵੀ ਵੱਡੇ ਵੱਡੇ ਗੈਂਗਸਟਰ ਨੇ, ਉਹ ਵੀਹ ਸੌ ਬਾਈ ਤੋਂ ਬਾਅਦ ਜਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕਦੇ ਪੈਦਾ ਨਹੀਂ ਹੋਏ। ਸਾਰਿਆਂ ਦਾ ਇਤਿਹਾਸ, ਜਿੰਨੇ ਗੈਂਗਸਟਰ ਨੇਗੇ, ਉਹਨਾਂ ਦਾ ਇਤਿਹਾਸ ਵੀਹ ਸੌ ਸਤਾਰਾਂ ਦਾ ਪਹਿਲਾਂ ਦਾ ਗਾ। ਚਾਹੇ ਉਹਨਾਂ ਦੇ ਪਰਚਿਆਂ ਦੀ ਗੱਲ ਕਰ ਲਈਏ, ਚਾਹੇ ਉਹਨਾਂ ਦੇ ਮਰਡਰਾਂ ਦੀ ਗੱਲ ਕਰ ਲਈਏ। ਉਹਨਾਂ ਨੂੰ ਪ੍ਰੋਟੈਕਸ਼ਨ ਕਿਹਨੇ ਦਿੱਤੀ ਪੰਜਾਬ ਦੇ ਅੰਦਰ? ਪੰਜਾਬ ਦਾ ਬੱਚਾ ਬੱਚਾ ਜਾਣਦਾਗਾ ਕਿ ਪੰਜਾਬ ਦੇ ਅੰਦਰ ਗੈਂਗਸਟਰਵਾਦ ਨੂੰ ਸਭ ਤੋਂ ਪਹਿਲੀ ਵਾਰ ਅਕਾਲੀ ਦਲ, ਬੀਜੇਪੀ ਨੇ ਪਾਲਿਆ। ਉਹਨਾਂ ਦਾ ਸਹਾਰਾ ਲੈ ਕੇ ਆਪਣੇ ਆਪੋਜ਼ਿਟ ਦੇ ਲੋਕਾਂ ਦੇ ਖਿਲਾਫ ਲੜਾਈਆਂ ਕਰਾਉਂਦੇ ਰਹੇ, ਉਹਨਾਂ ਦੇ ਮਰਡਰ ਕਰਾਉਂਦੇ ਰਹੇ। ਇਹ ਸਾਰਾ ਪੰਜਾਬ ਜਾਣਦਾਗਾ। ਪੰਜਾਬ ਜਾਣਦਾਗਾ ਕਿ ਕਿਸ ਤਰ੍ਹਾਂ ਇੱਕ ਬੇਟੀ ਦੇ ਸਾਹਮਣੇ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਸਮੇਂ ਗੋਲੀ ਮਾਰ ਕੇ ਉਹਦੇ ਪਿਤਾ ਨੂੰ ਮਾਰ ਦਿੱਤਾ ਗਿਆ ਸੀ। ਇਹ ਪੰਜਾਬ ਜਾਣਦਾਗਾ। ਇਸ ਤਰ੍ਹਾਂ ਇਤਿਹਾਸ ਜਿਹੜਾਗਾ, ਉਹ ਅਕਾਲੀ ਦਲ ਦੀ ਸਰਕਾਰ ਦੇ ਸਮੇਂ, ਕਾਂਗਰਸ ਦੀ ਸਰਕਾਰ ਦੇ ਸਮੇਂ ਰਚਿਆ ਗਿਆ। ਪੰਜਾਬ ਜਾਣਦਾਗਾ ਕਿ ਮੁਖਤਿਆਰ ਅੰਸਾਰੀ ਵਰਗੇ ਖਤਰਨਾਕ ਅਪਰਾਧੀਆਂ ਨੂੰ ਰੋਪੜ ਦੀ ਜੇਲ੍ਹ 'ਚ ਇੱਕ ਸਿੰਪਲ ਜਿਹੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ, ਸਿੰਪਲ ਜਿਹੇ ਕੇਸ 'ਚ ਲਿਆ ਕੇ ਬੰਦ ਕੀਤਾ ਗਿਆ ਔਰ ਉਹਨੂੰ ਯੂਪੀ ਦੀ ਟ੍ਰਾਇਲ ਨਹੀਂ ਹੋਣ ਦਿੱਤਾ ਗਿਆ, ਰੋਕ ਦਿੱਤਾ ਗਿਆ। ਸੋ ਮੇਰਾ ਕਹਿਣ ਦਾ ਭਾਵ, ਕਾਂਗਰਸ ਪਾਰਟੀ ਜਿਹੜੀ ਕਹਿੰਦੀ ਆ ਕਿ ਪੰਜਾਬ ਦੇ ਅੰਦਰ ਮਾਹੌਲ ਖਰਾਬ ਆ, ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਜਦੋਂ ਤੁਹਾਡਾ ਰਾਜ ਸੀਗਾ, ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਪੰਜਾਬ ਦੇ ਅੰਦਰ, ਉਦੋਂ ਸਭ ਤੋਂ ਵੱਧ ਗੈਂਗਸਟਰ ਜਿਹੜੇ ਨੇ ਉਹ ਕਾਂਗਰਸੀਆਂ ਨੇ ਪਾਲੇ। ਜਦੋਂ ਅਕਾਲੀ ਦਲ, ਬੀਜੇਪੀ ਦਾ ਰਾਜ ਸੀ, ਉਹਨਾਂ ਨੇ ਸਭ ਤੋਂ ਵੱਧ ਗੈਂਗਸਟਰ ਆਪਦੇ ਸਮੇਂ ਪਾਲੇ। ਪਰ ਲੇਕਿਨ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਹੜੇ ਚੁਣ-ਚੁਣ ਕੇ ਇੱਕ ਇੱਕ ਗੈਂਗਸਟਰ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਨੇਗੇ, ਪੰਜਾਬ ਦੇ ਜੇਲ੍ਹਾਂ 'ਚ ਡੱਕ ਰਹੇ ਨੇਗੇ। ਲਗਾਤਾਰ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਨੇਗੀਆਂ। ਸਾਰੇ ਜਾਣਦੇ ਨੇਗੇ ਕਿ ਬਿਕਰਮ ਮਜੀਠੀਏ ਦੇ ਕਿੰਨਾ ਲੋਕਾਂ ਦੇ ਨਾਲ ਸੰਬੰਧ ਸੀਗੇ। ਸਾਰੇ ਜਾਣਦੇ ਨੇ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਦੇ ਜਿਹੜਾ ਜੱਗੂ ਭਗਵਾਨਪੁਰੀਆ, ਉਹ ਖੁਦ ਕਹਿੰਦਾਗਾ ਕਿ ਮੈਨੂੰ ਗੈਂਗਸਟਰਵਾਦ ਦੀ ਦੁਨੀਆ ਦੇ ਅੰਦਰ ਕਿਹਨੇ ਭੇਜਿਆ? ਰੰਧਾਵਾ ਸਾਹਿਬ ਨੇ ਭੇਜਿਆ।
ਸੋ ਸਾਰੇ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਕਿੱਥੇ ਆ। ਲਾਰੈਂਸ ਬਿਸ਼ਨੋਈ ਅੱਜ ਕਿੱਥੇ ਆ? ਉਹ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੰਦ ਆ। ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਅੰਦਰ ਕੌਣ ਬੰਦ ਆ? ਲਾਰੈਂਸ ਬਿਸ਼ਨੋਈ ਬੰਦ ਆ। ਥ੍ਰੈਟ ਕਾਲਸ ਕਿੱਥੋਂ ਆ ਰਹੀਆਂ ਨੇਗੀਆਂ? ਭਾਰਤੀ ਜਨਤਾ ਪਾਰਟੀ ਦੇ ਰਾਜ ਤੋਂ। ਗੁਜਰਾਤ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ ਪਿਛਲੇ ਪੱਚੀ ਤੀਹ ਸਾਲ ਤੋਂ, ਉੱਥੋਂ ਥ੍ਰੈਟ ਕਾਲਸ ਡਿਫਰੈਂਟ ਸਟੇਟਸ ਨੂੰ ਆ ਰਹੀਆਂ ਨੇਗੀਆਂ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪ੍ਰੋਟੈਕਟ ਕਰ ਰਹੀ ਹੈ ਉਹਨਾਂ ਲੋਕਾਂ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ। ਇਹ ਸਾਰੀਆਂ ਰਾਜਨੀਤਿਕ ਪਾਰਟੀਆਂ, ਚਾਹੇ ਅਕਾਲੀ ਦਲ ਹੋਵੇ, ਬੀਜੇਪੀ ਹੋਵੇ, ਕਾਂਗਰਸ ਪਾਰਟੀ ਹੋਵੇ, ਹਮੇਸ਼ਾ ਹੀ ਇਹਨਾਂ ਨੇ ਗੈਂਗਸਟਰਾਂ ਦਾ ਸਹਾਰਾ ਲੈ ਕੇ ਲੋਕਾਂ ਦੇ ਖਿਲਾਫ ਆਪਣੀਆਂ ਸਿਆਸੀ ਕਿੜਾਂ ਕੱਢੀਆਂ ਨੇਗੀਆਂ। ਲੋਕਾਂ ਦੇ ਖਿਲਾਫ ਉਹਨਾਂ ਦੇ ਬੱਚੇ ਮਰਵਾਏ ਨੇਗੇ, ਉਹਨਾਂ ਨੂੰ ਗੈਂਗਸਟਰਵਾਦ ਵੱਲ ਧੱਕਿਆ ਗਿਆ। ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਆ ਤਾਂ ਸਾਨੂੰ ਨਿਸ਼ਾਨੇ ਤੇ ਲਿਆ ਜਾਂਦਾਗਾ ਕਿ ਅਸੀਂ ਗੈਂਗਸਟਰਵਾਦ ਪਾਲਿਆ। ਗੈਂਗਸਟਰਵਾਦ ਭਾਈ ਤੁਸੀਂ ਪਾਲ ਲੇਗੇ, ਅਸੀਂ ਤਾਂ ਲਾਰੈਂਸ ਦੇ ਭਰਾ ਨੂੰ ਲਿਆ ਕੇ ਪੰਜਾਬ 'ਚ ਲਿਆ ਕੇ ਉਹਨੂੰ ਪ੍ਰੋਸੀਕਿਊਟ ਕਰਾਂਗੇ, ਉਹਦੇ ਖਿਲਾਫ ਮੁਕੱਦਮਾ ਚਲਾਵਾਂਗੇ, ਉਹਨੂੰ ਬਣਦੀ ਸਜ਼ਾ ਦਿਵਾਵਾਂਗੇ। ਪੂਰੇ ਕੇਸ ਨੂੰ ਜਿਹੜਾ ਲੜਨ ਦੇ ਲਈ ਅਸੀਂ ਇੱਕ ਵਕੀਲਾਂ ਦੀ ਟੀਮ ਤਿਆਰ ਕੀਤੀ ਆ। ਸੋ ਮੇਰਾ ਕਹਿਣ ਦਾ ਭਾਵ ਆ ਕਿ ਪੰਜਾਬ ਨੂੰ, ਪੰਜਾਬ ਦਾ ਬੱਚਾ ਬੱਚਾ ਗਵਾਹ ਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਵੱਲ ਅਕਾਲੀ ਦਲ ਬੀਜੇਪੀ ਲੈ ਕੇ ਗਿਆ ਔਰ ਗੈਂਗਸਟਰਾਂ ਦੀ ਪੁਸ਼ਤ ਪਨਾਹੀ, ਉਹਨਾਂ ਦੀ ਅਗਵਾਈ ਕਾਂਗਰਸ ਪਾਰਟੀ ਨੇ ਕੀਤੀ। ਪਰ ਲੇਕਿਨ ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਸੀਂ ਚੁਣ-ਚੁਣ ਕੇ ਜਿਹੜੇ ਗੈਂਗਸਟਰ ਨੇ ਉਹਨਾਂ ਦਾ ਖਾਤਮਾ ਕਰ ਰਹੇ ਹਾਂ। ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ 'ਚ ਡੱਕਿਆ ਜਾ ਰਿਹਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈਆਂ ਹੋ ਰਹੀਆਂ ਨੇਗੀਆਂ। ਜੇ ਮੈਂ ਵੀਹ ਸੌ ਬਾਈ 'ਚ ਗੱਲ ਕਰਾਂ, ਜਿਹੜਾ ਐਂਟੀ ਗੈਂਗਸਟਰ ਜਾਂ ਆਰਗੇਨਾਈਜ਼ ਕ੍ਰਾਈਮ ਕਰਨ ਵਾਲੇ ਲੋਕ ਸੀਗੇ, ਦੋ ਹਜ਼ਾਰ ਬਾਈ 'ਚ ਚੌਦਾਂ ਐਫ ਆਈ ਆਰਾਂ ਹੋਈਆਂ, ਤੇਈ 'ਚ ਪਚਵੰਜਾ ਹੋਈਆਂ, ਹੁਣ ਤੱਕ ਟੋਟਲ ਤਿੰਨ ਸੌ ਦਸ ਐਫ ਆਈ ਆਰਾਂ ਜਿਹੜੇ ਨਾਮੀ ਗੈਂਗਸਟਰ ਨੇ, ਜਿਨ੍ਹਾਂ ਦੇ ਕਿਸੇ ਨਾ ਕਿਸੇ ਦੇ ਖਿਲਾਫ ਕੋਈ ਗੋਲੀ ਚਲਾਈ ਆ ਜਾਂ ਕੋਈ ਇੰਜਰਡ ਕੀਤਾ ਜਾਂ ਕਿਸੇ ਨੂੰ ਮਾਰਿਆ ਗਾ, ਉਹਨਾਂ ਦੇ ਖਿਲਾਫ ਐਫ ਆਈ ਆਰਾਂ ਦਰਜ ਹੋਈਆਂ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਵਿੱਚ ਤਿੰਨ ਸਾਡੇ ਪੰਜਾਬ ਪੁਲਿਸ ਦੇ ਨੌਜਵਾਨ ਜਿਹੜੇ ਉਹ ਵੀ ਸ਼ਹੀਦ ਹੋਏ ਨੇਗੇ। ਪਰ ਲੇਕਿਨ ਮੈਂ ਬਾਰ-ਬਾਰ ਕਹਿ ਰਿਹਾ ਕਿ ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਹੁਣ ਤੱਕ ਜਿਹੜੇ ਰੈਡੀਕਲਸ ਨੇ, ਜਿਹੜੇ ਇਹ ਲੋਕ ਨੇਗੇ, ਇਹਨਾਂ ਤੋਂ ਹੁਣ ਤੱਕ ਚਾਰ ਸੌ ਚੁਤਾਲੀ ਦੇ ਕਰੀਬ ਜਿਹੜੇ ਨੇਗੇ ਉਹ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਗਾ, ਜੇਲ੍ਹਾਂ 'ਚ ਭੇਜਿਆ ਗਾ ਔਰ ਇਹਨਾਂ ਤੋਂ ਰਿਵਾਲਵਰ, ਪਿਸਟਲ ਜਿਹੜੀ ਗੱਲ ਕਰੀਏ ਪੰਜ ਸੌ ਗਿਆਰਾਂ ਦੇ ਕਰੀਬ ਉਹ ਵੀ ਰਿਕਵਰ ਹੋਏ ਨੇਗੇ, ਤਰਤਾਲੀ ਦੇ ਕਰੀਬ ਰਾਈਫਲਸ ਜਿਹੜੀਆਂ ਰਿਕਵਰ ਹੋਈਆਂ ਨੇਗੀਆਂ। ਸੋ ਇਹ ਇਹਦਾ ਕਹਿਣ ਦਾ ਭਾਵ ਆ ਕਿ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਦਾ ਜਿਉਂ-ਜਿਉਂ ਸਫਾਇਆ ਹੋ ਰਿਹਾ, ਤਿਉਂ-ਤਿਉਂ ਤੇ ਅਕਾਲੀ ਦਲ, ਕਾਂਗਰਸ ਔਰ ਭਾਰਤੀ ਜਨਤਾ ਪਾਰਟੀ ਚੀਕਾਂ ਮਾਰ ਰਹੀ ਆ, ਕਿਉਂਕਿ ਇਹ ਸਾਰੇ ਉਹਨਾਂ ਦੇ ਪ੍ਰੋਟੈਕਟਰ ਨੇਗੇ, ਸਾਰੇ ਬਚਾਉਂਦੇ ਨੇਗੇ। ਜੇ ਅੱਜ ਸਾਬਰਮਤੀ ਦੀ ਗੁਜਰਾਤ ਜੇਲ੍ਹ ਦੇ ਅੰਦਰ ਲਾਰੈਂਸ ਬਿਸ਼ਨੋਈ ਬੰਦ ਆ ਤੇ ਫੋਨ ਕਾਲਸ ਕਿੱਥੋਂ ਆ ਰਹੀਆਂ ਨੇ ਪੰਜਾਬ ਦੇ ਲੋਕਾਂ ਨੂੰ ਜਾਂ ਹਰਿਆਣਾ ਦੇ ਲੋਕਾਂ ਨੂੰ ਜਾਂ ਦਿੱਲੀ ਦੇ ਲੋਕਾਂ ਨੂੰ?
ਜਾਂ ਰਾਜਸਥਾਨ ਦੇ ਲੋਕਾਂ ਨੂੰ? ਕੌਣ ਕਰ ਰਿਹਾ ਹੈਗਾ? ਇਹਦਾ ਮਤਲਬ ਗੁਜਰਾਤ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਉਹਨੂੰ ਇੱਕ ਸੈਟਅਪ ਬਣਾ ਕੇ ਦਿੱਤਾ ਹੋਇਆ ਕਿ ਤੂੰ ਇੱਥੇ ਬੈਠ, ਬੈਠ ਕੇ ਲੋਕਾਂ ਨੂੰ ਥ੍ਰੈਟ ਦੇ, ਬੈਠ ਕੇ ਲੋਕਾਂ ਦੇ ਨੂੰ ਕਾਲਸ ਕਰ। ਇਹ ਜਿਹੜਾ ਸਿਸਟਮ ਭਾਰਤੀ ਜਨਤਾ ਪਾਰਟੀ ਨੇ ਬਣਾ ਕੇ ਦਿੱਤਾ ਹੋਇਆ ਤਾਂ ਕਿ ਜਿਹੜੀ ਆਪੋਜੀਟ ਲੋਕ ਨੇਗੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਖਤਮ ਕੀਤਾ ਜਾਵੇ, ਉਹਨਾਂ ਦੇ ਸਿਆਸੀ ਲੀਡਰਾਂ ਨੂੰ ਖਤਮ ਕੀਤਾ ਜਾਵੇ ਔਰ ਉਹਨਾਂ ਲੋਕਾਂ ਨੂੰ ਉਹਨਾਂ ਦੇ ਸਟੇਟਾਂ 'ਚ, ਆਪੋਜੀਸ਼ਨ ਪਾਰਟੀ ਦੇ ਸਟੇਟਾਂ ਦੇ ਅੰਦਰ ਲਾਅ ਐਂਡ ਆਰਡਰ ਦੀ ਕੋਈ ਪੋਜੀਸ਼ਨ ਨੂੰ ਖਰਾਬ ਕੀਤਾ ਜਾਵੇ। ਪਰ ਲੇਕਿਨ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਿਲਕੁਲ ਡਟ ਕੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਾਂਗੇ। ਜਿਹੜਾ ਵੀ ਕੋਈ ਇਸ ਤਰ੍ਹਾਂ ਕਰੂਗਾ, ਲਾਅ ਐਂਡ ਆਰਡਰ ਨੂੰ ਤੋੜਨ ਦੀ ਕੋਸ਼ਿਸ਼ ਕਰੂਗਾ, ਉਹ ਨਿਸ਼ਾਨੇ ਦਾ ਸ਼ਿਕਾਰ ਹੋਊਗਾ, ਉਹਨੂੰ ਕਾਨੂੰਨ ਦੇ ਮੁਤਾਬਕ ਨਿਸ਼ਾਨਾ ਬਣਾਇਆ ਜਾਊਗਾ, ਉਹਨੂੰ ਕਾਨੂੰਨ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦੇਊਗਾ।
ਸਾਡੀ ਪੰਜਾਬ ਪੁਲਿਸ ਨੇ ਪਿਛਲੇ ਦੋ ਦਿਨ ਦੇ ਵਿੱਚ, ਕੱਲ੍ਹ ਤੇ ਅੱਜ, ਲੁਧਿਆਣਾ ਤੇ ਅੰਮ੍ਰਿਤਸਰ ਦੇ ਵਿੱਚ ਗੈਂਗਸਟਰਾਂ ਦੇ ਨਾਲ ਜਿਹੜੀ ਲੜਾਈ ਲੜੀ ਹੈ। ਕੱਲ੍ਹ ਅੰਮ੍ਰਿਤਸਰ ਪੁਲਿਸ ਨੇ ਇੱਕ ਹੈਰੀ ਨਾਂ ਦਾ ਗੈਂਗਸਟਰ ਜਿਹੜਾ ਸੀਗਾ, ਉਹ ਕੱਲ੍ਹ ਮੁਕਾਬਲੇ 'ਚ ਜਿਹੜਾ ਟੈਰ ਟੇਰੀ ਕੀਤਾ ਸੀਗਾ। ਤੁਹਾਨੂੰ ਪਤਾ ਕਿ ਪਰਸੋਂ ਛਾਟੇ ਦੇ ਵਿੱਚ, ਛਾਟੇ ਬਾਜ਼ਾਰ ਦੇ ਵਿੱਚ ਗੋਲੀ ਜਿਹੜੀ ਚੱਲੀ ਸੀ, ਇੱਕ ਬੰਦੇ ਦਾ ਮਰਡਰ ਹੋ ਗਿਆ ਸੀਗਾ। ਉਹ ਜਿਹੜੇ ਸ਼ੂਟਰ ਸੀਗੇ ਜੋਬਨਪ੍ਰੀਤ ਸਿੰਘ, ਉਹਨਾਂ ਨੂੰ ਵੀ ਪੁਲਿਸ ਨੇ ਮਤਲਬ ਜਿਹੜਾ ਉਹਨਾਂ ਦਾ ਪੁਲਿਸ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋ ਜੋਬਨਪ੍ਰੀਤ ਜਿਹੜਾ। ਔਰ ਅੱਜ ਸ਼ਾਮੀ ਥੋੜੇ ਥੋੜਾ ਚਿਰ ਪਹਿਲਾਂ ਹੀ ਲੁਧਿਆਣੇ ਮਤਲਬ ਜਿਹੜਾ ਲਾਡੋਵਾਲ ਦੇ ਨੇੜੇ ਇੱਕ ਬੜਾ ਜ਼ਬਰਦਸਤ ਮੁਕਾਬਲਾ ਹੋਇਆ, ਸਾਡੀ ਪੁਲਿਸ ਨੇ ਕੀਤਾ, ਜਿਹਦੇ 'ਚ ਇੱਕ ਗੈਂਗਸਟਰ ਜਿਹੜਾ ਹਸਪਤਾਲ 'ਚ ਦਮ ਤੋੜ ਗਿਆ, ਇੱਕ ਜਿਹੜਾ ਜ਼ਖਮੀ ਆ, ਦੋ ਜਣੇ ਸੀਗੇ। ਉਹਦੇ ਬੰਦੇ I S I ਦੇ ਮਤਲਬ ਜਿਹੜਾ I S I ਨਾਲ ਇਹਨਾਂ ਦੇ ਲਿੰਕ ਜੁੜੇ ਜੁੜੇ ਸੀਗੇ ਲਾਰੈਂਸ ਬਿਸ਼ਨੋਈ ਉਹਨਾਂ ਨਾਲ, ਉਹਦੇ ਪੰਜਾਬ ਦੇ ਵਿੱਚ ਦਹਿਸ਼ਤ ਕ੍ਰੀਏਟ ਕਰਨ ਵਾਸਤੇ ਆਏ ਸੀਗੇ। ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ, ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਇਹਨੂੰ ਖਰਾਬ ਕੀਤੀ ਜਾਵੇ। ਮੈਂ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹ ਉਹਦਾ ਦ੍ਰਿੜ ਨਿਸ਼ਚਾ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰੱਗ ਮਾਫੀਆ, ਨਾ ਕੋਈ ਗੈਂਗਸਟਰ, ਨਾ ਕੋਈ ਗੁੰਡਾ, ਨਾ ਕੋਈ ਬਦਮਾਸ਼, ਨਾ ਕੋਈ ਧਮਕੀਆਂ ਦੇਣ ਵਾਲਾ, ਨਾ ਕੋਈ ਫਿਰੌਤੀਆਂ ਮੰਗਣ ਵਾਲਾ, ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਅਸੀਂ ਸਫਾਇਆ ਕਰਾਂਗੇ ਔਰ ਇਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਪੰਜਾਬ ਦੇ ਅਮਨ ਪਸੰਦ ਸ਼ਹਿਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰਨ ਜਾਂ ਕਿਸੇ ਕੋਲੋਂ ਕੋਈ ਫਿਰੌਤੀ ਮੰਗਣ। ਔਰ ਮੈਨੂੰ ਮਾਣ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ, ਡਰੱਗ ਦੇ ਖਿਲਾਫ ਬਹੁਤ ਕੰਮ ਕੀਤਾ, ਪਹਿਲਾਂ ਵੀ ਬਹੁਤ ਕੀਤਾ, ਪਰ ਕੱਲ੍ਹ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਮਤਲਬ ਜਿਹੜਾ ਕੰਮ ਕੀਤਾ। ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਗੈਂਗਸਟਰ ਪੰਜਾਬ ਤੁਰੇ ਫਿਰਦੇ, ਜਿਹੜੇ ਗੁੰਡੇ ਬਦਮਾਸ਼ ਤੁਰੇ ਫਿਰਦੇ ਆ, ਉਹ ਪੰਜਾਬ ਛੱਡ ਜਾਣ, ਨਹੀਂ ਤੇ ਸਾਡੀ ਪੁਲਿਸ ਇਸ ਕਾਬਲ ਹੈ, ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ। ਇਸ ਕਰਕੇ ਜਿਹੜਾ ਬੰਦਾ ਇਸ ਭਰਮ ਦੇ ਵਿੱਚ ਹੈ ਕਿ ਉਹ ਕਿਸੇ ਦੀ ਸ਼ਹਿ ਦੇ ਉੱਤੇ ਪੰਜਾਬ ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ I S I ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ, ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੋਣ ਦਾਂਗੇ। ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ। ਸਾਡੀ ਪੁਲਿਸ ਇਸ ਕਾਬਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਮ੍ਰਿਤਸਰ ਦੇ ਵਿੱਚ, ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਂਗਸਟਰਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਪੰਜਾਬ ਛੱਡ ਜਾਣ, ਵਰਨਾ ਉਹ ਤਿਆਰ ਹੋ ਜਾਣ। ਜੋ ਕੁਝ ਉਹਨਾਂ ਦਾ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਹੋਊਗਾ। ਅਸੀਂ ਵਾਲਾ ਜਿਹੜਾ ਕਿਸੇ ਨੂੰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਭੰਗ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਕਿਸੇ ਪੰਜਾਬੀ ਨੂੰ, ਕਿਸੇ ਪੰਜਾਬ ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ, ਕੋਈ ਫਿਰੌਤੀ ਮੰਗੇ ਤੇ ਮੁੜ ਕੇ ਬਾਜੇ, ਇਹ ਨਹੀਂ ਹੋਊਗਾ। ਸਾਡੀ ਪੁਲਿਸ ਬਿਲਕੁਲ ਲੱਗੀ ਆ, ਉਹਦੇ ਰਿਜ਼ਲਟ ਜਿਹੜੇ ਚੰਗੇ ਪਿਛਲੇ ਦੋ ਦਿਨ 'ਚ ਹੀ ਬਹੁਤ ਵਧੀਆ ਰਿਜ਼ਲਟ ਜਿਹੜੇ ਆਏ ਆ। ਔਰ ਅਸੀਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਿਤੇ ਪ੍ਰਚਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ। ਸਾਡੀ ਸਰਕਾਰ, ਸਾਡੀ ਪੁਲਿਸ ਇਸ ਕਾਬਲ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਜਿਹੜੀ ਉਹ ਰੱਖਾਂਗੇ।
ਦੇਖੋ, ਮੈਂ ਕਹਿਣਾ ਚਾਹੁੰਦਾ, ਜਿਹੜੇ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਫਿਰ ਲੋਰੀਆਂ ਉਹਨਾਂ ਨੂੰ ਵੀ ਨਹੀਂ ਮਿਲਦੀਆਂ ਠੀਕ ਹੈ ਨਾ ਉਹਨਾਂ ਨੂੰ ਫਿਰ ਜਵਾਬ ਜਿਹੜਾ ਉਹ ਡਬਲ ਤਰੀਕੇ ਨਾਲ ਮਿਲੂਗਾ ਫਿਰ।
ਜੀ, ਜੀ,